ਗੁਰੂ ਸਾਡੇ ਨੇ ਲੱਕ ਬੱਧਾ ਸੀ ਵੀ ਪਖੰਡੀਆਂ ਦੇ ਪਾਜ ਉਘੇੜਨੇ ਆ, ਉਘੇੜੇ, ਉਹਦੀ ਲੁੱਟ ਤੋਂ ਬਚਾਇਆ। ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਨੇ। ਕੁਝ ਸੰਨਿਆਸੀ ਆ ਗਏ ਜੀ ਅਨੰਦਪੁਰ ਸਾਹਿਬ, ਸੰਨਿਆਸੀ ਤਿਆਗੀ, ਸੰਨਿਆਸੀ ਤਿਆਗੀ, ਜਿਹੜੇ ਗ੍ਰਸਤ ਤੋਂ ਭਗੌੜੇ ਸੀ, ਸੰਨਿਆਸੀ ਸੀ, ਸੰਨਿਆਸ ਲਿਆ ਸੀ ਜਿਨ੍ਹਾਂ ਨੇ। ਉਹ ਜਦੋਂ ਆਏ ਨਾ, ਧਿਆਨ ਨਾਲ ਸੁਣਿਓ ਜੀ, ਗਿਆਨੀ ਸੋਹਣ ਸਿੰਘ ਜੀ ਸੀਤਲ ਢਾਡੀਆਂ ਦੇ ਬੋਹੜ ਹੋਏ ਨੇ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੀਵਨ ਲਿਖਿਆ, ਮਨੁੱਖਤਾ ਦੇ ਗੁਰੂ ਕਿਤਾਬ ਉਹਨਾਂ ਦੀ ਪੜ੍ਹਨ ਵਾਲੀ ਹੈ, ਕਿਉਂਕਿ ਇਹ ਗਿਆਨੀ ਸੋਹਣ ਸਿੰਘ ਜੀ ਸੀਤਲ ਇਤਿਹਾਸਕਾਰ ਨਾਲ ਲਿਖਦੇ ਵੀ ਸੀ ਤੇ ਨਾਲ ਉਹ ਗਾਉਂਦੇ ਵੀ ਸੀ, ਬੋਲਦੇ ਵੀ ਸੀ, ਕਿਉਂਕਿ ਬਹੁਤ ਘੱਟ ਹੁੰਦੇ ਨੇ ਇੱਦਾਂ ਦੇ ਢਾਡੀ ਸਾਹਿਬਾਨ ਜਿਹੜੇ ਲਿਖਦੇ ਵੀ ਹੋਣ ਤੇ ਨਾਲ ਲੈਕਚਰ ਵੀ ਕਰ। ਤੁਹਾਡੇ ਵਿੱਚੋਂ ਕਈਆਂ ਬਜ਼ੁਰਗਾਂ ਨੇ ਸ਼ਾਇਦ ਗਿਆਨੀ ਸੋਹਣ ਸਿੰਘ ਸੀਤਲ ਦੇ ਕਦੀ ਲੈਕਚਰ ਲਾਈਵ ਸੁਣੇ ਵੀ ਹੋਣ, ਕਿਉਂਕਿ ਬੜੇ ਬਾਕਮਾਲ ਢਾਡੀ ਸਨ, ਬਹੁਤ ਵਧੀਆ ਇਤਿਹਾਸ ਪੇਸ਼ ਕਰਦੇ ਸਨ। ਉਹਨਾਂ ਦੀਆਂ ਲਿਖੀਆਂ ਕਿਤਾਬਾਂ ਕਾਫੀ ਨੇ, ਸਿੱਖ ਰਾਜ ਕਿਵੇਂ ਬਣਿਆ, ਸਿੱਖ ਰਾਜ ਕਿਵੇਂ ਗਿਆ, ਇਹ ਉਹਨਾਂ ਦੀਆਂ ਬਹੁਤ ਮਸ਼ਹੂਰ ਕਿਤਾਬਾਂ ਨੇ ਗਿਆਨੀ ਸੋਹਣ ਸਿੰਘ ਜੀ ਸੀਤਲ ਦੀਆਂ। ਉਹਨਾਂ ਨੇ ਮਨੁੱਖਤਾ ਦਾ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਰੇ ਕਿਤਾਬ ਲਿਖੀ ਹੈ ਵੀ ਗੁਰੂ ਗੋਬਿੰਦ ਸਿੰਘ ਮਨੁੱਖਤਾ ਦੇ ਗੁਰੂ ਨੇ, ਇਕੱਲੇ ਸਾਡੇ ਨਹੀਂ, ਮਾਨਵਤਾ ਦੇ। ਕਿਉਂ? ਮਹਾਰਾਜ ਨੇ ਹਰ ਇੱਕ ਬੰਦੇ ਦੇ ਗਲ ਵਿੱਚ ਪਈਆਂ ਹੋਈਆਂ ਗੁਲਾਮੀ ਦੀਆਂ ਜੰਜੀਰਾਂ ਚੋਂ ਉਹਨਾਂ ਨੂੰ ਬਾਹਰ ਕੱਢਿਆ। ਇਨਸਾਨ ਨੂੰ ਇਨਸਾਨ ਸਮਝਿਆ ਜਾਏ, ਨਾ ਕਿ ਪੈਰ ਦੀ ਜੁੱਤੀ। ਇਹ ਜੰਗ ਸੀ ਸਾਡੇ ਪਾਤਸ਼ਾਹ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਨੇ। ਕੁਝ ਸੰਨਿਆਸੀ ਆ ਗਏ ਜੀ ਅਨੰਦਪੁਰ ਸਾਹਿਬ। ਉਹਨਾਂ ਆਣ ਕੇ ਵੇਖਿਆ ਵੀ ਅਸੀਂ ਤੇ ਤਿਆਗੀ ਹਾਂ, ਸੰਨਿਆਸੀ ਹਾਂ, ਅਸੀਂ ਤੇ ਟੱਬਰ ਛੱਡਿਆ, ਸਾਨੂੰ ਸਾਡੀ ਮਾਂ ਦਾ ਹੀ ਨਹੀਂ ਪਤਾ ਕਿੱਥੇ ਆ, ਪਿਓ ਦਾ ਨਹੀਂ ਪਤਾ। ਇਹ ਗੁਰੂ, ਇਹਦੇ ਬੱਚੇ ਵੀ ਹੈਗੇ ਆ, ਇਹਦੀ ਮਾਤਾ ਜੀ ਵੀ ਹੈਗੇ ਨੇ, ਦਾਦੀ ਜੀ ਵੀ, ਕਿਉਂਕਿ ਮਾਤਾ ਨਾਨਕੀ ਜੀ ਵੀ ਮਾਤਾ ਨਾਨਕੀ ਜੀ ਵੀ ਜਿਉਂਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਾਦੀ ਜੀ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਮਾਤਾ ਜੀ। ਕਹਿੰਦੇ ਇਹਨਾਂ ਦੀ ਦਾਦੀ ਜੀ ਵੀ ਹੈਗੇ ਨੇ, ਇਹਨਾਂ ਦੇ ਮਾਤਾ ਜੀ ਵੀ ਹੈਗੇ ਨੇ, ਇਹਨਾਂ ਦੇ ਬੱਚੇ ਵੀ ਹੈਗੇ ਨੇ, ਇਹਨਾਂ ਕੋਲ ਪ੍ਰਸਾਦੀ ਹਾਥੀ ਵੀ ਹੈ। ਜਿਵੇਂ ਅੱਜ ਦੇ ਸਮੇਂ 'ਚ ਆਪਣੇ ਬਾਹਰ ਗੱਡੀਆਂ ਦੋ ਖਲੋਤੀਆਂ ਹੋਣ, ਉਦੋਂ ਸਾਧਨ ਇਹੋ ਸੀ ਹਾਥੀ ਘੋੜੇ। ਉਹ ਕਹਿੰਦੇ ਇਹਨਾਂ ਕੋਲ ਤੇ ਹਾਥੀ ਵੀ ਆ, ਘੋੜੇ ਵੀ ਆ, ਘਰ ਵੀ ਆ, ਬੱਚੇ ਵੀ ਆ, ਪਤਨੀ ਵੀ ਆ, ਪਰਿਵਾਰ ਵੀ। ਉਹ ਕਹਿੰਦੇ ਮਹਾਰਾਜ ਜੀ ਤੁਹਾਨੂੰ ਸਿੱਖ ਗੁਰੂ ਵੀ ਕਹਿੰਦੇ ਨੇ, ਤੁਸੀਂ ਸਮਾਜ ਵਿੱਚ ਵੀ ਰਹਿੰਦੇ ਹੋ, ਪਰਿਵਾਰ 'ਚ ਵੀ ਰਹਿੰਦੇ ਹੋ, ਤੁਸੀਂ ਤਿਆਗਿਆ ਨਹੀਂ ਕੁਝ? ਕਿਉਂਕਿ ਉਹਨਾਂ ਦੇ ਦਿਮਾਗ 'ਚ ਇਹ ਸੀ ਵੀ ਜਿਹੜਾ ਬੰਦਾ ਜਦੋਂ ਤੱਕ ਤਿਆਗਦਾ ਨਹੀਂ ਰੱਬ ਦੀ ਪ੍ਰਾਪਤੀ ਕਿਵੇਂ ਕਰ ਲੂ। ਉਹ ਕਹਿੰਦੇ ਤੁਹਾਡੇ ਤੇ ਬੱਚੇ ਵੀ ਆ। ਹੁਣ ਉਹ ਲੋਕਾਂ ਤੇ ਇਹ ਪ੍ਰਭਾਵ ਪਾਉਣਾ ਚਾਹੁੰਦੇ ਸੀ ਵੀ ਤੁਸੀਂ ਗਲਤ ਗੁਰੂ ਦੇ ਮਗਰ ਲੱਗੇ ਹੋ, ਅਸਲੀ ਤੇ ਅਸੀਂ ਆ, ਇਹਨਾਂ ਤੇ ਤਿਆਗਿਆ ਹੀ ਨਹੀਂ। ਬੱਚੇ ਇਹਨਾਂ ਦੇ ਕੋਲ, ਪਤਨੀ ਇਹਨਾਂ ਦੇ ਕੋਲ, ਪਰਿਵਾਰ ਇਹਨਾਂ ਦੇ ਕੋਲ, ਮਾਂ ਇਹਨਾਂ ਕੋਲ, ਦਾਦੀ ਇਹਨਾਂ ਕੋਲ, ਹਾਥੀ ਘੋੜੇ ਇਹਨਾਂ ਕੋਲ, ਮਹੱਲ ਇਹਨਾਂ ਕੋਲ, ਇਹ ਥੋੜ੍ਹਾ ਤਿਆਗੀ, ਤਿਆਗੀ ਤੇ ਅਸੀਂ ਆ।
ਉਹ ਪ੍ਰਭਾਵ ਪਾਉਣ ਆਏ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਭੋਲੇ ਭਾਲੇ ਸਿੱਖ ਸਾਡੇ ਮਗਰ ਤੁਰ ਪੈਣਗੇ, ਪਰ ਅੱਜ ਵਰਗੇ ਸਿੱਖ ਨਹੀਂ ਸੀ ਨਾ ਹੈਗੇ ਵੀ ਜਿਹਨੇ ਲਾਈ ਗੱਲੀ ਤੇ ਉਸੇ ਨਾਲ, ਉੱਚੀ ਬੋਲ ਕੇ ਦੱਸਿਓ ਜੀ, ਜਿਹਨੇ ਲਾਈ ਉਸੇ ਨਾਲ। ਹਾਂ, ਜਿਹੜਾ ਮਗਰ ਆਇਆ, ਜੇ ਕੋਈ ਬਾਬਾ ਆਇਆ ਉਹਦੀ ਫੋਟੋ ਉਹਨੂੰ ਮੱਥੇ ਟੇਕੀ ਜਾਂਦੇ। ਇੱਥੇ ਤਰ੍ਹਾਂ ਤਰ੍ਹਾਂ ਦੇ ਗੁਰੂ ਆਏ, ਜਗਤ ਗੁਰੂ ਕਈ ਕਈ ਬਣਾ ਬਣਾ ਪੇਸ਼ ਕੀਤੇ। ਪਿੱਛੇ ਜੇ ਕਿਸੇ ਬਾਬੇ ਦੀ ਫੋਟੋ ਸੀ, ਹੈਗਾ ਉਹ ਕਲੀਨ ਸ਼ੇਵ ਸੀ ਗੁਰੂ, ਉਹਦੀ ਫੋਟੋ ਚੋਂ ਕਿਤੇ ਕਿਤੇ ਪੰਨੀ ਕੋ ਪਾਣੀ ਦਾ ਤੁਪਕਾ ਡਿੱਗ ਪਿਆ, ਕਹਿੰਦੇ ਬਾਬਾ ਜੀ ਦੀ ਫੋਟੋ ਸ਼ਹਿਦ ਟਪਕ ਰਿਹਾ, ਕੋਈ ਸੋਮਰਸ ਟਪਕ ਰਿਹਾ। ਪਿੱਛੇ ਜੇ ਕੰਧ ਸੀ, ਕਿਸੇ ਦੇ ਕੰਧ 'ਚ ਨਾ ਕਿਸੇ ਦੀ ਏਸੀ ਦੀ ਪਾਈਪ ਲੀਕ ਹੋ ਗਈ, ਉਹਦੇ ਪਾਣੀ ਦੀਆਂ ਬੂੰਦਾਂ ਡਿੱਗੀਆਂ ਤੇ ਲੋਕ ਸੋਚਣ ਵੀ ਸ਼ਾਇਦ ਬਾਬਾ ਜੀ ਦੀ ਫੋਟੋ ਵਿੱਚੋਂ ਅੰਮ੍ਰਿਤ ਡਿੱਗ ਰਿਹਾ। ਉਹ ਸ਼ੁਕਰ ਕਰੋ ਵੀ ਕਿਸੇ ਨੇ ਦੱਸਤਾ ਵੀ ਨਹੀਂ ਜੀ ਏਸੀ ਵਾਲੀ ਪਾਈਪ ਲੀਕ ਹੋ ਗਈ, ਜਿੱਥੋਂ ਠੰਡਾ ਪਾਣੀ ਬਾਹਰ ਜਾਂਦਾ ਨਾ, ਉਹ ਕਿਤੇ ਪਾਈਪ ਲੀਕ ਹੋ ਗਈ ਤੇ ਉਹ ਲੋਕ ਕੰਧਾਂ ਦੇ ਵਿੱਚੋਂ ਕੰਧਾਂ ਨੂੰ ਮੱਥੇ ਟੇਕਣ ਲੱਗ ਪਏ। ਇਹ ਸਾਡਾ ਇਸ ਦੇਸ਼ ਆ ਜੀ, ਬੜਾ ਕੁਝ ਵਾਪਰਦਾ ਇੱਥੇ, ਮਾਫ ਕਰਨਾ ਗੁੱਸਾ ਨਾ ਮਨਾਇਓ, ਇੱਥੇ ਬਹੁਤ ਕੁਝ ਵਾਪਰਦਾ, ਇੱਥੇ ਬੜਾ ਕੁਝ ਚੱਲੀ ਜਾਂਦਾ, ਲੋਕ ਮੰਨੀ ਜਾਂਦੇ। ਉਹ ਪ੍ਰਭਾਵ ਪਾਉਣ ਆਏ ਸੀ, ਕਹਿੰਦੇ ਮਹਾਰਾਜ ਤੁਸੀਂ ਗ੍ਰਸਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ, ਉਹ ਸਿੱਖਾਂ ਨੂੰ ਅਸਲ 'ਚ ਵਰਗਲਾ ਰਹੇ ਸੀ ਵੀ ਤੁਹਾਡੇ ਗੁਰੂ ਦੇ ਤੇ ਬੱਚੇ ਵੀ ਹੈਗੇ ਆ, ਤੁਹਾਡੇ ਗੁਰੂ ਦੇ ਤੇ ਮਾਤਾ ਜੀ ਵੀ ਹੈਗੇ ਆ, ਤੁਹਾਡੇ ਗੁਰੂ ਦੇ ਦਾਦੀ ਜੀ ਵੀ ਹੈਗੇ ਆ, ਤੁਹਾਡੇ ਗੁਰੂ ਦੇ ਤੇ ਮਹੱਲ, ਕਿਲੇ, ਘੋੜੇ, ਫੌਜਾਂ, ਇਹ ਤਿਆਗੀ ਕਿੱਦਾਂ ਹੋਏ? ਤਿਆਗੀ ਤੇ ਅਸੀਂ ਆ, ਅਸੀਂ ਤੇ ਮਾਂ ਛੱਡੀ, ਪਰਿਵਾਰ ਛੱਡਿਆ। ਅੱਜ ਵੀ ਲੋਕ ਡੇਰਿਆਂ 'ਚ ਕਿਉਂ ਜਾਂਦੇ ਜੀ ਭਲਾ? बाबा जी सन्यासी हैं, बाबा जी तो त्यागी हैं, बाबा जी ने तो वासनाएं कंट्रोल की हुई हैं। तो कितने बाबा जी जेल में भी बैठे हैं जिन्होंने वासनाओं कंट्रोल किया हुआ है। ਉਹ ਤੇ ਗਿਆਨੀ ਸੰਤ ਸਿੰਘ ਜੀ ਮਸਕੀਨ ਆਂਦੇ ਹੁੰਦੇ ਸੀ ਨਾ ਵੀ ਡੱਡ ਪਾਣੀ 'ਚ ਰਹਿੰਦੀ ਹੈ, ਪਰ ਪਤਾ ਲੱਗਦਾ ਡੱਡ ਕਦੋਂ ਪਾਣੀ ਪੀ ਜਾਂਦੀ ਹੈ। ਸਮਝ ਲੱਗਦੀ ਹੁਣ? ਇਹ ਬਾਬੇ ਡੱਡ ਨੇ ਪਤਾ ਨਹੀਂ ਕਦੋਂ ਪਾਣੀ ਪੀ ਜਾਂਦੇ ਆ। ਗ੍ਰਸਤੀ ਬੰਦਾ ਤੇ ਫੇਰ ਵੀ ਇੱਕ ਇੱਕ ਔਰਤ ਤੇ ਉਹਨੂੰ ਪਤਾ ਵੀ ਇਹ ਮੇਰੇ ਲੜ ਲੱਗੀ ਹੋਈ ਹੈ। ਤਿਆਗੀ ਦਾ ਤੇ ਕੋਈ ਦੀਨ ਮਜ਼ਹਬ ਹੈ ਨਹੀਂ, ਕੋਈ ਨਹੀਂ। ਕਿੰਨਿਆਂ ਕਿੰਨਿਆਂ ਦੇ ਰੈਕਟ ਬੋਲਦੇ ਪਏ ਨੇ ਜੀ। ਉਹ ਤੇ ਵਕੀਲਾਂ ਨੂੰ ਮੁੜ ਕੇ ਅਦਾਲਤਾਂ ਨੂੰ ਸਜ਼ਾ ਸੁਣਾਉਣੀ ਪੈਂਦੀ ਹੈ ਵੀ ਤੁਸੀਂ ਸਮਾਜ ਦਾ ਸੱਤਿਆਨਾਸ਼ ਮਾਰ ਕੇ ਰੱਖ ਦਿੱਤਾ। ਅਨੰਦਪੁਰ ਸਾਹਿਬ ਦੀ ਧਰਤੀ ਤੇ ਇਕੱਠੇ ਹੋ ਕੇ ਆ ਗਏ, ਕਹਿੰਦੇ ਮਹਾਰਾਜ ਤੁਸੀਂ ਤਿਆਗੀ ਹੋ, ਸਿੱਖਾਂ ਨੂੰ ਵਰਗਲਾ ਰਹੇ ਸੀ। ਹੁਣ ਮਹਾਰਾਜ ਬੜੇ ਪਿਆਰ ਨਾਲ ਸਮਝਾਉਂਦੇ ਆ, ਕਹਿੰਦੇ ਤੁਹਾਨੂੰ ਮੈਂ ਸਮਝਾਉਣਾ ਬਾਅਦ ਵਿੱਚ, ਤੁਸੀਂ ਇਦਾਂ ਕਰੋ, ਤੁਹਾਨੂੰ ਭੁੱਖ ਲੱਗੀ ਹੋਣੀ, ਪਹਿਲਾਂ ਪ੍ਰਸ਼ਾਦਾ ਛਕੋ। ਉਹਨਾਂ ਨੂੰ ਲੰਗਰ ਵਿੱਚ ਪ੍ਰਸ਼ਾਦਾ ਛਕਣ ਵਾਸਤੇ ਜਦੋਂ ਪੰਗਤ ਵਿੱਚ ਬਿਠਾਇਆ ਗਿਆ, ਉਹ ਪ੍ਰਸ਼ਾਦਾ ਛਕਣ ਲੱਗ ਪਏ। ਉਹਨਾਂ ਕੋਲ ਤੂੰਬੇ ਸੀ ਵੱਡੇ ਵੱਡੇ, ਹੁੰਦੇ ਨਾ ਅੱਜ ਵੀ ਤੂੰਬੇ ਇਦਾਂ ਵਜਾਉਂਦੇ ਆ। ਉਹਨਾਂ ਕੋਲ ਤੂੰਬੇ ਸੀ ਬਹੁਤ ਵੱਡੇ ਵੱਡੇ। ਮਹਾਰਾਜ ਨੇ ਸਿੱਖਾਂ ਨੂੰ ਕਿਹਾ ਵੀ ਇਹਨਾਂ ਦੇ ਤੂੰਬੇ ਨਾ ਪਰਾਂ ਲੈ ਜਾਓ ਤੇ ਇਹਨਾਂ ਨੂੰ ਤੂੰਬਿਆਂ ਨੂੰ ਖੋਲੋ, ਇਹ ਜਿਹੜੇ ਛੇਕ ਬੰਦ ਹੋਏ ਆ ਨਾ, ਇਹਨਾਂ ਨੂੰ ਖੋਲੋ। ਸੰਨਿਆਸੀਆਂ ਨੂੰ ਤੇ ਪਿੱਟ ਸਿਆਪਾ ਪੈ ਗਿਆ।
ਸੰਨਿਆਸੀਆਂ ਨੂੰ ਪਤਾ ਲੱਗ ਗਿਆ ਵੀ ਪਾਜ ਉਘੜ ਜਾਣਾ। ਉਹ ਕਹਿੰਦੇ ਬਾਬਾ ਜੀ, ਗੁਰੂ ਜੀ, ਇਹ 'ਚ ਗੰਗਾ ਜਲ ਵਾ, ਇਹਨੂੰ ਖੋਲਿਓ ਨਾ। ਮਹਾਰਾਜ ਕਹਿੰਦੇ ਜੇ ਗੰਗਾ ਜਲ ਹੈ ਫਿਰ ਤੇ ਬਹੁਤ ਚੰਗੀ ਗੱਲ ਹੈ, ਸਾਰੀ ਸੰਗਤ ਪੀਏਗੀ। ਵੀ ਇਹ ਤੇ ਬ- ਮਹਾਂਪੁਰਖਾਂ ਦੇ ਕੋਲ ਗੰਗਾ ਜਲ ਜੇ ਸਾਰੀ ਸ਼- ਸੰਗਤ ਛਕ ਲਵੇ, ਇਸ ਤੋਂ ਵਧੀਆ ਤੇ ਪਵਿੱਤਰ ਕਾਰਜ ਹੀ ਕੋਈ ਨਹੀਂ ਹੈ। ਹੁਣ ਉਹ ਪਾਜ ਉਘੜਦਾ ਦਿਸਿਆ, ਰੋਟੀ ਕਿੱਥੋਂ ਲੰਘੇ ਉਹਨਾਂ ਨੂੰ? ਮਹਾਰਾਜ ਨੇ ਸਿੱਖਾਂ ਨੂੰ ਇਸ਼ਾਰਾ ਕੀਤਾ ਵੀ ਇਹਨਾਂ ਦੇ ਤੂੰਬੇ ਖੋਲੋ ਵੀ। ਜਦੋਂ ਤੂੰਬੇ ਖੋਲੇ, ਵਿੱਚੋਂ ਸੋਨੇ ਦੀਆਂ ਮੋਹਰਾਂ ਨਿਕਲੀਆਂ। ਅੰਦਰ ਉਹ ਤੂੰਬਿਆਂ ਦੇ ਅੰਦਰ ਲਕੋਈ ਫਿਰਦੇ ਸੀ। ਮਹਾਰਾਜ ਕਹਿੰਦੇ ਹੁਣ ਵੇਖੋ, ਲੋਕਾਂ ਨੂੰ ਤੁਸੀਂ ਤਿਆਗ ਦਾ ਪਾਠ ਪੜ੍ਹਾ ਰਹੇ ਜੇ ਤੇ ਤੂੰਬਿਆਂ ਵਿੱਚ ਅੰਦਰ ਕੀ ਆ? ਸੋਨੇ ਦੀਆਂ ਮੋਹਰਾਂ। ਹੁਣ ਤੁਸੀਂ ਮੇਰੇ ਤੇ ਸਵਾਲ ਕੀਤਾ ਸੀ ਮੈਂ ਤਿਆਗੀ ਹਾਂ। ਮੈਂ ਤੁਹਾਡੇ ਵਾਂਗੂ ਤਿਆਗ ਦਾ ਪਖੰਡ ਨਹੀਂ ਕੀਤਾ। ਮੈਂ ਗ੍ਰਸਤੀ ਹਾਂ, ਮੇਰੇ ਸਾਹਿਬਜ਼ਾਦੇ ਆ, ਮੇਰਾ ਪਰਿਵਾਰ ਆ, ਮੇਰੀ ਮਾਤਾ ਹੈ, ਪਰ ਲੋੜ ਪਈ ਤਾਂ ਇਹ ਸਾਹਿਬਜ਼ਾਦੇ ਕੁਰਬਾਨ ਵੀ ਕੀਤੇ ਜਾ ਸਕਦੇ ਤੇ ਪਾਤਸ਼ਾਹ ਨੇ ਕੁਰਬਾਨ ਕਰਕੇ ਵਿਖਾਏ ਨੇ। ਤੁਸੀਂ ਲੋਕਾਂ ਨੇ ਘਰ ਛੱਡੇ ਨੇ ਪਰ ਆਪਣੇ ਦਿਲਾਂ ਚੋਂ ਘਰ ਨਹੀਂ ਕੱਢਿਆ। ਮੈਂ ਅਨੰਦਪੁਰ ਸਾਹਿਬ ਰਹਿ ਰਿਹਾ ਹਾਂ, ਪਰ ਵਕਤ ਆਏਗਾ ਤੇ ਅਨੰਦਪੁਰ ਛੱਡਣਾ ਪਿਆ ਤੇ ਛੱਡਾਂਗਾ। ਪਾਤਸ਼ਾਹ ਨੇ ਸਤਾਰਾਂ ਸੌ ਚਾਰ ਵਿੱਚ ਛੇ ਪੋਹ ਨੂੰ ਅਨੰਦਪੁਰ ਛੱਡ ਕੇ ਚਮਕੌਰ ਸਾਹਿਬ ਦੀ ਗੜ੍ਹੀ 'ਚ ਪੁੱਤਰ ਕੁਰਬਾਨ ਕਰਕੇ ਭਾਰਤ ਦੇ ਵਿੱਚ ਵੱਡੇ ਵੱਡੇ ਸੰਨਿਆਸੀਆਂ ਦੇ ਮੂੰਹ ਤੇ ਤਮਾਚਾ ਮਾਰਿਆ ਸੀ ਕਿ ਤੁਸੀਂ ਲੋਕ ਅਸਲੀ ਸੰਨਿਆਸੀ ਨਹੀਂ, ਤਿਆਗੀ ਨਹੀਂ। ਤਿਆਗ ਆ ਹੁੰਦਾ ਹੈ ਕਿ ਮਨੁੱਖਤਾ ਨੂੰ ਗੁਲਾਮੀ ਦੇ ਜੰਜੀਰਾਂ ਚੋਂ ਬਾਹਰ ਕੱਢਣ ਦੀ ਲੋੜ ਪਵੇ ਤੇ ਅੱਗੇ ਤੁਰਨ ਵਾਲਾ ਆਪਣਾ ਪਰਿਵਾਰ ਵੀ ਕੁਰਬਾਨ ਕਰ ਦੇਵੇ। ਪਰ ਸਾਡੇ ਅੱਜ ਸਿੱਖ ਮਗਰ ਲੱਗੇ ਫਿਰਦੇ ਆ ਜੀ। ਗੁੱਸਾ ਨਾ ਮਨਾਇਓ, ਸੱਚ। ਮੈਂ ਰਾਤ ਦੇ ਦੀਵਾਨ 'ਚ ਵੀ ਕਿਹਾ ਸੀ, ਪਤਾ ਹੀ ਨਹੀਂ ਹੈਗਾ ਫਿਲਾਸਫੀ ਦਾ। ਸਹਿਜ ਪਾਠ ਕਰਿਆ ਕਰੋ ਮੇਰੀ ਉਹ ਭੈਣੋ। ਇਸ ਭਾਰਤ ਦੇਸ਼ ਵਿੱਚ ਜਦੋਂ ਹਿੰਦੂ ਪਰਿਵਾਰ ਘਰ ਦੋ ਤਿੰਨ ਪੁੱਤ ਪੈਦਾ ਹੁੰਦੇ ਸੀ, ਉਹ ਮਾਂ ਕਹਿੰਦੀ ਸੀ ਇੱਕ ਪੁੱਤ ਸਿੱਖ ਬਣਾਵਾਂਗੀ। ਜੇ ਅੱਜ ਸਾਡੇ ਬੱਚੇ ਸਿੱਖੀ ਸਿਧਾਂਤ ਤੋਂ ਬਾਗੀ ਨੇ, ਇਹਦਾ ਮਤਲਬ ਸਾਡੀਆਂ ਤੰਦਾਂ ਕਮਜ਼ੋਰ ਨੇ। ਅਸੀਂ ਆਪਣੇ ਬੱਚਿਆਂ ਨੂੰ ਸਿੱਖੀ ਸਿਧਾਂਤ ਵਿਚਾਰਧਾਰਾ ਨਿੱਗਰ ਦੱਸ ਨਹੀਂ ਸਕੇ ਕਿ ਇਸ ਨਾਲ ਦੀ ਨਿੱਗਰ ਵਿਚਾਰਧਾਰਾ ਦੁਨੀਆ ਦੇ ਤਖਤੇ ਤੇ ਔਰਤ ਦਾ ਦਰਦ ਜੇ ਕਿਸੇ ਨੇ ਪਹਿਚਾਣਿਆ ਹੈ ਤੇ ਗੁਰੂ ਨਾਨਕ ਸਾਹਿਬ ਦੇ ਘਰ ਨੇ ਪਹਿਚਾਣਿਆ ਹੈ। ਜਦੋਂ ਲੋਕ ਔਰਤ ਨੂੰ ਪੈਰ ਦੀ ਜੁੱਤੀ ਤੱਕ ਕਹਿੰਦੇ ਸਨ, ਪਾਤਸ਼ਾਹ ਨੇ ਆਖਿਆ ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਇਸ ਜਗਤ ਵਿੱਚ ਪੁਰਖ ਹੀ ਇੱਕ ਹੈ, ਸਵੈਮਾਨ ਨਾਲ, ਅਣਖ ਨਾਲ। ਅੱਜ ਔਰਤ ਦੇ ਘਰ ਬੱਚਾ ਨਾ ਹੋਵੇ, ਲੋਕ ਉਹਨੂੰ ਕਹਿੰਦੇ ਅਧੂਰੀ ਹੈ। ਗੁਰੂ ਨਾਨਕ ਦੇ ਘਰ ਨੇ ਆਖਿਆ ਨਹੀਂ ਭਾਈ, ਇੱਥੇ ਬਿਨਾਂ ਔਲਾਦ ਤੋਂ ਵੀ ਔਰਤ ਪੂਰੀ ਹੋ ਸਕਦੀ ਹੈ। ਬੇਬੇ ਨਾਨਕ ਦੇ ਘਰ ਨਾ ਧੀ ਸੀ ਨਾ ਪੁੱਤ ਸੀ, ਬੇਬੇ ਨਾਨਕੀ ਬਿਨਾਂ ਔਲਾਦ ਤੋਂ ਵੀ ਸਮਾਜ ਵਿੱਚ ਪੂਰੀ ਸੀ। ਇਹ ਮਿਸਾਲਾਂ ਕਾਇਮ ਕਰਕੇ ਵਿਖਾਈਆਂ। ਪਰ ਹਿਸਟਰੀ ਪੜ੍ਹਿਆ ਕਰੋ, ਆ ਨਾਟਕਾਂ ਚੇਟਕਾਂ ਚੋਂ ਕੁਝ ਨਹੀਂ ਮਿਲਣਾ। ਵਿੱਚੋਂ ਥੋੜ੍ਹਾ ਜਿਹਾ ਵਕਤ ਕੱਢ ਕੇ ਆਪਣੀ ਕੌਮ ਦੀ ਹਿਸਟਰੀ, ਇਤਿਹਾਸ ਪੜ੍ਹੋ। ਗੁਰੂ ਨਾਨਕ ਸਾਹਿਬ ਦੀ ਭੈਣ ਬੇਬੇ ਨਾਨਕੀ ਪੰਜ ਸਾਲ ਵੱਡੀ ਹੈ ਤੇ ਗੁਰੂ ਨਾਨਕ ਸਾਹਿਬ ਦੀ ਪਹਿਲੀ ਸਿੱਖ ਹੈ। ਦੱਸਿਓ ਭੈਣੋ, ਵੀਰੋ, ਬਜ਼ੁਰਗੋ, ਬੱਚਿਓ, ਤੁਹਾਡੇ ਵਿੱਚ ਬਹੁਤ ਸਿਆਣੇ ਪਤਵੰਤੇ ਬੈਠੇ ਨੇ। ਬੇਬੇ ਨਾਨਕੀ ਦੇ ਕਿੰਨੇ ਬੱਚੇ ਸੀ? ਨਾ ਧੀ ਸੀ ਤੇ ਬੇਬੇ ਨਾਨਕੀ ਘਰ ਨਾ ਪੁੱਤ ਸੀ।
ਬਿਨਾਂ ਔਲਾਦ ਤੋਂ ਵੀ ਬੇਬੇ ਨਾਨਕੀ ਪੂਰੀ ਸੀ। ਇੱਥੇ ਤਿਆਗ ਦਾ ਪਾਠ ਪੜ੍ਹਾਇਆ ਗਿਆ। ਸਾਡੇ ਬਾਬਾ ਜੀ ਨੇ ਵਿਆਹ ਨਹੀਂ ਕਰਾਇਆ, ਸਾਡੇ ਬਾਬਾ ਜੀ ਨੇ ਮਾਂ ਤਿਆਗ ਦਿੱਤੀ, ਸਾਡੇ ਬਾਬਾ ਜੀ ਨੇ ਪਿਓ ਤਿਆਗ ਦਿੱਤਾ, ਸਾਡੇ ਬਾਬਾ ਜੀ ਨੇ ਘਰ ਛੱਡ ਦਿੱਤਾ। ਛੱਡ ਕੇ ਫਿਰ ਕੀਤਾ ਕੀ? ਸਰੀਰ ਤੇ ਸੁਆਹ ਮਲੀ। ਸਾਡੇ ਗੁਰੂ ਨੇ ਭਲਾ ਕੀਤਾ। ਬੱਚੇ ਦਸ ਪਾਤਸ਼ਾਹੀਆਂ ਵਿੱਚੋਂ ਸਵਾਏ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਤੇ ਨੌ ਦੀਆਂ ਨੌ ਪਾਤਸ਼ਾਹੀਆਂ ਗ੍ਰਸਤੀ, ਪਰਿਵਾਰ, ਬੱਚੇ, ਲੋੜ ਪਈ ਤੇ ਆਪਣਾ ਆਪ ਕੁਰਬਾਨ ਕਰਕੇ ਵਿਖਾਤਾ। ਪਕੜ ਨਹੀਂ ਰੱਖੀ ਪਾਤਸ਼ਾਹ ਨੇ, ਨਾ ਪਕੜ ਨਹੀਂ ਰੱਖੀ। ਦੱਸਿਆ ਲੋਕਾਂ ਨੂੰ ਤਿਆਗ ਦੀ ਡੈਫੀਨੇਸ਼ਨ ਇਹ ਹੈ। ਇਸ ਕਰਕੇ ਇਸ ਗੱਲ ਨੂੰ ਸਮਝਿਓ। ਅਸੀਂ ਤੇ ਅੱਜ ਐਵੇਂ ਤੁਰੇ ਫਿਰਦੇ ਹਾਂ, ਕੋਈ ਕਿਸੇ ਮਗਰ ਤੁਰਿਆ ਫਿਰਦਾ। ਅੱਜ ਤੇ ਸ਼ਬਦ ਗੁਰੂ, ਅੱਜ ਦਾ ਸਿੱਖ ਦੇਹਾਂ ਉੱਤੇ ਫੁੱਲ ਸੁੱਟ ਰਿਹਾ, ਦੇਹਾਂ ਉੱਤੇ, ਸਰੀਰਾਂ ਉੱਤੇ, ਸਮਝਦੇ ਹੋ? ਸਰੀਰਾਂ ਉੱਤੇ ਫੁੱਲ ਸੁੱਟਦਾ। ਕੋਈ ਦੇਹਧਾਰੀ ਬਾਬਾ ਜੇ ਫੁੱਲ ਸੁੱਟਦਾ ਉੱਤੇ। ਸ਼ਬਦ ਨੂੰ ਲੈ ਕੇ ਜਾਓ ਆਪਣੇ ਘਰਾਂ 'ਚ, ਬਾਣੀ ਨੂੰ ਪੜ੍ਹੋ। ਤੁਸੀਂ ਬਿਜ਼ਨਸ ਕਰੋ, ਬਹੁਤ ਵਧੀਆ ਗੱਲ ਹੈ। ਤੁਸੀਂ ਨੌਕਰੀ ਕਰੋ, ਬਹੁਤ ਵਧੀਆ ਗੱਲ ਹੈ। ਤੁਸੀਂ ਘਰ 'ਚ ਰਹੋ, ਜਿੱਥੇ ਵੀ ਜਾਓ, ਪਰ ਤੁਹਾਡੇ ਕੋਲ ਗੁਰਮਤਿ ਦੇ ਵਿਚਾਰ ਹੋਣ, ਤੁਹਾਡੇ ਕੋਲ ਬਾਣੀ ਹੋਵੇ। ਤੁਸੀਂ ਇੱਕ ਸਾਲ ਲਗਾਤਾਰ ਸਹਿਜ ਪਾਠ ਕਰਕੇ ਅਰਥਾਂ ਸਹਿਤ ਵੇਖ ਲਓ, ਤੁਹਾਡਾ ਸੋਚਣ ਦਾ, ਤੁਹਾਡਾ ਤੁਰਨ ਦਾ, ਤੁਹਾਡਾ ਬੋਲਣ ਦਾ, ਤੁਹਾਡਾ ਲੋਕਾਂ ਦੇ ਨਾਲ ਵਿਚਰਨ ਦਾ ਸਟਾਈਲ ਚੇਂਜ ਹੋ ਜਾਏਗਾ। ਤੁਸੀਂ ਸਮਝੋਗੇ ਬਾਣੀ ਸਾਡਾ ਕੱਦ ਕਿੰਨਾ ਉੱਚਾ ਕਰਦੀ ਹੈ। ਅਸੀਂ ਆਏ, ਮੱਥਾ ਟੇਕਿਆ, ਦਸ ਰੁਪਏ ਗੋਲਕ 'ਚ ਪਾਏ, ਦੇਗ ਲਈ, ਅਜੇ ਭਾਈ ਸਾਹਿਬ ਹੁਕਮਨਾਮਾ ਸੁਣਾਉਣ ਲੱਗਦੇ, ਸਾਡੀ ਗੱਡੀ ਸਟਾਰਟ ਹੋ ਜਾਂਦੀ ਹੈ। ਦੁਨੀਆ ਦਾ ਕੋਈ ਐਸਾ ਸਕੂਲ ਹੈ ਜਿੱਥੇ ਬੱਚਾ ਸਿਰਫ ਮੱਥਾ ਟੇਕ ਕੇ ਆਵੇ ਤੇ ਉਹ ਆਈ ਪੀ ਐਸ ਬਣ ਜਾਏ, ਉਹ ਡਾਕਟਰ ਬਣ ਜਾਏ? ਉਹਨੂੰ ਸਕੂਲ 'ਚ ਸਵੇਰੇ ਤੋਂ ਲੈ ਕੇ ਦੁਪਹਿਰ ਦੇ ਦੋ ਤਿੰਨ ਵਜੇ ਤੱਕ ਪੰਜ ਛੇ ਘੰਟੇ ਗੁਜ਼ਾਰਨੇ ਪੈਂਦੇ ਨੇ। ਅਜੇ ਘਰ ਮਗਰੋਂ ਆਉਂਦਾ, ਲੰਚ ਮਗਰੋਂ ਕਰਦਾ, ਟਿਊਸ਼ਨ ਲਈ ਬੈਗ ਫੇਰ ਮਾਂ ਬਾਪ ਤੋਰ ਦਿੰਦੇ ਨੇ। ਤੇ ਸਿੱਖੀ ਦਾ ਸਕੂਲ ਪੰਜ ਮਿੰਟ ਸਵੇਰੇ, ਪੰਜ ਮਿੰਟ ਸ਼ਾਮੀ। ਕੀ ਆਂਦਾ ਜੀ? ਮੈਂ ਗੁਰੂ ਦਾ, ਉੱਚੀ ਬੋਲਿਓ ਜੀ। ਮੈਨੂੰ ਪਤਾ ਤੁਸੀਂ ਅਗਲੀ ਵਾਰ ਮੈਨੂੰ ਸੱਦਣਾ ਨਹੀਂ ਹੈ, ਇਸ ਕਰਕੇ ਜਿੰਨੀਆਂ ਗੱਲਾਂ ਮੈਂ ਇਸ ਵਾਰ ਕਹਿ ਜਾਂ। ਕੀ ਆਂਦਾ ਜੀ? ਮੈਂ ਗੁਰੂ ਦਾ। ਹੁਣ ਤੁਸੀਂ ਆਪੇ ਹਿਸਾਬ ਲਾ ਲਓ, ਆਹ ਪ੍ਰਚਾਰ ਹੈ ਮੇਰਾ, ਕਈਆਂ ਨੂੰ ਚੁੱਭਦਾ ਹੈ। ਕਮੇਟੀਆਂ ਨੂੰ ਫੋਨ ਕਰਕੇ ਕਹਿੰਦੇ ਇਹਨੂੰ ਨਾ ਸੱਦੋ। ਚਲੋ ਤੁਹਾਡੀ ਮਰਜ਼ੀ ਹੈ ਭਾਈ, ਕਿਉਂਕਿ ਮੇਰੇ ਕੋਲੋਂ ਪੋਚੇ ਨਹੀਂ ਵੱਜਦੇ, ਮੇਰੇ ਕੋਲੋਂ ਮਿੱਠੀਆਂ ਗੋਲੀਆਂ। ਬੋਲੋ ਜੀ। ਜੇ ਮੈਂ ਵੀ ਸੇਬ ਦੇਣ ਲੱਗ ਪਾਂ, ਲਾਚੀਆਂ ਦੇਣ ਲੱਗ ਪਾਂ, ਇੱਦਾਂ ਜਿਹੜੇ ਲੋਕ ਦਿੰਦੇ ਨੇ ਪਖੰਡੀ, ਬਹੁਤ ਪਖੰਡ ਕਰਦੇ ਆ। ਲੋਕ ਪੁੱਛਦੇ ਆਣ ਕੇ, ਜਿਵੇਂ ਮੈਂ ਕੈਨੇਡਾ ਗਿਆ, ਉੱਥੇ ਇੱਕ ਮਾਤਾ ਜੀ ਆਏ, ਪੁੱਤਰ ਪੁੱਤਰ ਤਾਂ ਨਹੀਂ ਖੈਰ ਉਹਨੇ ਮੈਨੂੰ ਕਿਹਾ ਬਾਬਾ ਕਿਹਾ। ਮੈਂ ਕਿਹਾ ਮਾਤਾ ਮੈਂ ਤੁਹਾਡੇ ਪੋਤਰਿਆਂ ਵਰਗਾ ਵਾਂ, ਮੈਨੂੰ ਬੇਟਾ ਕਹੇ, ਮੈਂ ਬਾਬਾ ਨਹੀਂ ਕੋਈ ਹੈਗਾ। ਆਂਦੀ ਪੁੱਤਰ ਮੈਨੂੰ ਸ਼ੂਗਰ ਵਾ, ਗੋਡੇ ਦੁਖਦੇ ਆ, ਕੋਈ ਦਵਾਈ ਹੈਗੀ? ਮੈਂ ਕਿਹਾ ਹਾਂਜੀ। ਕਮੇਟੀ ਮੇਰੇ ਮੂੰਹ ਵੱਲ ਵੇਖਣ ਲੱਗ ਪਈ ਕਿ ਸਰਬਜੀਤ ਸਿੰਘ ਵੀ ਦਵਾਈਆਂ ਦੇਣ ਲੱਗ ਪਏ। ਮੈਂ ਕਿਹਾ ਹਾਂਜੀ ਮਾਤਾ ਜੀ। ਕਹਿੰਦੇ ਕਿਹੜੀ ਦਵਾਈ? ਮੈਂ ਕਿਹਾ ਮਿੱਠਾ ਨਹੀਂ ਖਾਣਾ ਅੱਜ ਤੋਂ ਬਾਅਦ, ਤੇ ਕਿਲੋ ਦੋ ਕਿਲੋਮੀਟਰ ਸੈਰ ਕਰਨੀ ਆ। ਮਾਤਾ ਜੀ ਆਪਾਂ ਚੜ ਗਏ ਭਲੇ ਠੀਕ ਠਾਕ ਹੋ ਜਾਣਾ ਹੈ। ਤੁਸੀਂ ਸ਼ਬਦ ਪੁੱਛਿਆ, ਸ਼ਬਦ ਇਹੋ ਹੀ ਹੈ।
ਕਿ ਡੇਢ ਦੋ ਕਿਲੋਮੀਟਰ ਵਾਕ ਕਰੋ, ਮਿੱਠਾ ਖਾਣਾ ਬੋਲੋ ਜੀ ਬੰਦ ਕਰ ਦਿਓ, ਆਪਣੇ ਆਪ ਠੀਕ ਹੋ ਜਾਣਾ। ਕਿਸੇ ਬਾਬੇ ਕੋਲ ਕੋਈ ਲੌਂਗ, ਕੋਈ ਲਾਚੀ, ਕੋਈ ਚੀਜ਼ਾਂ ਨਹੀਂ ਹੈਗੀਆਂ ਜਿਹੜੇ ਲੋਕ ਭੱਜੇ ਫਿਰਦੇ ਐਵੇਂ ਕਿਸੇ ਦੇ ਕੋਲ। ਮਾਫ ਕਰਨਾ, ਗੱਲ ਸਿੱਧੀ ਜੀ ਗੱਲ ਹੈ। ਜੇ ਇਦਾਂ ਠੀਕ ਹੁੰਦਾ ਤੇ ਸਾਡੇ ਗੁਰੂ ਨੂੰ ਵੈਦਖਾਨੇ ਖੋਲ੍ਹਣ ਦੀ ਲੋੜ ਨਹੀਂ ਸੀ। ਘਰਾਂ 'ਚ ਮਹਾਨ ਕੋਸ਼ ਪਿਆ ਹੈ? ਨਹੀਂ ਹੈਗਾ ਤੇ ਇੰਟਰਨੈਟ ਤੇ ਤੇ ਹੈਗਾ ਨਾ। ਭਾਈ ਲਾਲੋ ਭਰਿਓ, ਉੱਥੇ ਦੋ ਲਾਲੋ ਲਿਖੇ ਆਉਣਗੇ। ਇੱਕ ਭਾਈ ਲਾਲੋ ਗੁਰੂ ਨਾਨਕ ਸਾਹਿਬ ਵੇਲੇ ਏਮਨਾਬਾਦ ਦੀ ਧਰਤੀ ਤੇ, ਤੇ ਇੱਕ ਭਾਈ ਲਾਲੋ ਗੁਰੂ ਅਮਰਦਾਸ ਵੇਲੇ ਵੈਦ ਸੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਵੈਦ ਰੱਖਿਆ ਸੀ ਮਹਾਰਾਜ ਨੇ। ਮਹਾਰਾਜ ਵੈਦ ਰੱਖਦੇ ਸੀ ਆਪਣੇ ਕੋਲ ਹਮੇਸ਼ਾ ਹੀ, ਵੀ ਜੇ ਕਿਸੇ ਦਾ ਕੋਈ ਸਰੀਰ ਰੋਗੀ ਹੈ ਉਹਦਾ ਇਲਾਜ ਵੈਦ ਕਰੇਗਾ, ਜੇ ਕਿਸੇ ਦਾ ਮਨ ਰੋਗੀ ਹੈ ਉਹਦਾ ਇਲਾਜ ਗੁਰੂ ਦਾ ਉਪਦੇਸ਼ ਸ਼ਬਦ ਕਰੇਗਾ। ਤੇ ਅੱਜ ਲੋਕ ਕਰਦੇ ਫਿਰਦੇ, ਬੜਾ ਕੁਝ ਹੋ ਰਿਹਾ ਜੀ। ਆ ਤੁਸੀਂ ਵੇਖਦੇ ਹੋ, ਕਈ ਕਹਿਣਗੇ ਅਸੀਂ ਇੰਨੇ ਪਾਠ ਕੀਤੇ, ਬਾਬਾ ਜੀ ਨੇ ਸਾਡਾ ਕਰਜ਼ਾ ਲਾਹਤਾ। ਕਿਉਂ ਜੀ? ਗੁਰੂ ਬਾਣੀ ਕਰਜ਼ੇ ਲਾਹੁਣ ਲਈ ਹੈ। ਹੁਣ ਤੁਸੀਂ ਕਰਜ਼ਾ ਲਿਆ ਹੋਵੇ ਪੁੱਠੇ ਕੰਮ ਲਈ ਤੇ ਮਹਾਰਾਜ ਅਗਾੜੀ ਸੁੱਖਣਾ ਸੁੱਖੀ ਜਾਓ, ਗੁੱਸਾ ਨਾ ਮਨਾਇਓ, ਕਲੀਅਰ ਗੱਲ ਹੈ। ਬਾਣੀ ਸਾਡਾ ਸਵੈ ਮਨ ਉੱਚਾ ਚੁੱਕਦੀ ਹੈ। ਗੁਰਬਾਣੀ ਤੁਹਾਡੇ ਦੁਨਿਆਵੀ ਬੈਂਕਾਂ ਦੇ ਕਰਜ਼ੇ ਲਾਹੁਣ ਲਈ ਨਹੀਂ। ਜਿਹੜੇ ਲੋਕ ਸਾਨੂੰ ਇਹ ਝੂਠੇ ਆਸਰੇ, ਝੂਠੇ ਲਾਲਚ ਦੇ ਦੇ ਕੇ ਗੁਰਬਾਣੀ ਨਾਲ ਜੋੜ ਰਹੇ ਨੇ, ਉਹ ਤੁਹਾਡਾ ਮਨੋਬਲ ਡੇਗ ਰਹੇ ਨੇ। ਅੱਜ ਬੜਾ ਕੁਝ ਹੋ ਰਿਹਾ। ਮੈਂ ਮੈਂ ਜਦੋਂ ਦਾ ਪਾਠ ਕਰ ਰਿਹਾ ਜੀ, ਮੇਰਾ ਹੁਣ ਕਰਜ਼ਾ ਲਹਿ ਗਿਆ। ਹੁਣ ਮੰਨ ਲਓ ਕਿਸੇ ਨੇ ਕਰਜ਼ਾ ਲਿਆ ਹੋਵੇ ਤੀਹਾਂ ਗਾਵਾਂ ਵਾਸਤੇ ਤੇ ਉਹਦੀ ਜਗ੍ਹਾ ਪਾ ਲਵੇ ਤਿੰਨ ਮੰਜ਼ਲੀ ਕੋਠੀ, ਤੇ ਮੁੜ ਕੇ ਬਾਬਾ ਦੀਪ ਸਿੰਘ ਨੂੰ ਕਹੀ ਜਾਵੇ ਬਾਬਾ ਦੀਪ ਸਿੰਘ ਜੀ ਮੇਰਾ ਕਰਜ਼ਾ ਲਾਹ ਦਿਓ, ਗੁਰੂ ਗ੍ਰੰਥ ਸਾਹਿਬ ਜੀ ਮੇਰਾ, ਬੋਲੋ ਜੀ, ਗੁਰੂ ਗ੍ਰੰਥ ਸਾਹਿਬ ਜੀ ਮੇਰਾ। ਤੇ ਮਹਾਰਾਜ ਤੇ ਇਹੋ ਕਹਿਣਗੇ ਵੀ ਜੇ ਕਰਜ਼ਾ ਲਿਆ ਗਾਵਾਂ ਲਈ ਤੇ ਗਾਵਾਂ ਪਾਉਂਦਾ, ਤੂੰ ਤੇ ਕੋਠੀ ਪਾ ਕੇ ਬਹਿ ਗਿਆ ਬਈ। ਜਿਸ ਕੰਮ ਲਈ ਕਰਜ਼ਾ ਲਿਆ ਉਹ ਕੰਮ ਕਰ। ਕਰਜ਼ਾ ਚੜ੍ਹਨਾ ਨਹੀਂ ਸੀ, ਮੱਝਾਂ ਗਾਵਾਂ ਤੇ ਕਰਜ਼ਾ ਲਿਆ, ਮੱਝਾਂ ਗਾਵਾਂ ਦਾ ਦੁੱਧ ਵੇਚਦਾ, ਕਰਜ਼ੇ ਦੀਆਂ ਕਿਸ਼ਤਾਂ ਲਾਹੁੰਦਾ, ਆਪਣੇ ਆਪ ਹੀ ਤੇਰਾ ਵਿਹਾਰ ਵਧੀਆ ਬਣਦਾ। ਤੁਹਾਡੇ ਕੋਲੋਂ ਇੱਕ ਬੰਦਾ ਇੱਕ ਵਾਰ ਪੈਸੇ ਲੈ ਜੇ, ਤੁਹਾਨੂੰ ਟਾਈਮ ਨਾ ਮੋੜ ਜੇ, ਦੂਜੀ ਵਾਰ ਤੁਹਾਡਾ ਵੀ ਦਿਲ ਕਰਦਾ ਪੈਸੇ ਦੇਣ ਨੂੰ। ਸਿਸਟਮ ਵਿਗੜ ਗਿਆ ਸਾਧ ਸੰਗਤ ਜੀ, ਗੁੱਸਾ ਨਾ ਮਨਾਇਓ। ਜੇ ਭਾਰਤ ਦੇਸ਼ ਵਿੱਚੋਂ ਖਾਸ ਕਰਕੇ ਇੱਥੋਂ ਹੌਲੀ ਹੌਲੀ ਬੱਚਾ ਵਿਦੇਸ਼ ਨੂੰ ਰੁਖ ਕਰ ਰਿਹਾ ਹੈ ਨਾ, ਵੱਡੀ ਮੱਛੀ ਛੋਟੀ ਮੱਛੀ ਨੂੰ ਖਾ ਰਹੀ ਹੈ। ਬਾਬੇ ਨੇ ਆਖਿਆ ਸੀ ਨਾ ਭਾਈ ਕਰਪਸ਼ਨ ਨਹੀਂ, ਬੇਈਮਾਨੀ ਨਹੀਂ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਹਾਂ ਪਰੈ ਜਾਂ ਮੁਰਦਾਰ ਨਾ ਖਾਏ। ਹਿੰਦੂ ਵੀਰ ਵਾਸਤੇ ਗਾਂ ਖਾਣਾ ਪਾਪ ਹੈ, ਮੁਸਲਮਾਨ ਭਰਾ ਲਈ ਸੂਰ ਖਾਣਾ ਪਾਪ ਹੈ। ਪਰ ਮੇਰੇ ਹਜ਼ੂਰ ਨੇ ਬੁਲੰਦੀ ਵਿੱਚ ਇਹ ਗੱਲ ਕਹੀ, ਜੇ ਤੁਸੀਂ ਦੋਵੇਂ ਦੂਜੇ ਦਾ ਹੱਕ ਖਾ ਰਹੇ ਹੋ, ਬੇਈਮਾਨੀ ਕਰ ਰਹੇ ਹੋ, ਤੇ ਮੁਸਲਮਾਨ ਭਰਾ ਸੂਰ ਖਾ ਰਿਹਾ ਤੇ ਹਿੰਦੂ ਭਰਾ ਸਾਡਾ ਗਾਂ ਦਾ ਮਾਸ ਖਾ ਰਿਹਾ। ਕਿਸੇ ਦਾ ਹੱਕ ਖਾਣਾ ਨਹੀਂ, ਸੱਚੀ ਸੁੱਚੀ ਕਿਰਤ ਕਰ। ਤੇ ਗੁਰੂ ਕੇ ਸਿੱਖੋ, ਇਹ ਸਿੱਖ ਤੇ ਵੀ ਇੰਨਾ ਢੁਕਦਾ ਹੈ। ਇਹ ਨਹੀਂ ਮੈਂ ਗਾਤਰਾ ਪਾ ਕੇ, ਕਿਰਪਾਨ ਪਾ ਕੇ, ਅੰਮ੍ਰਿਤ ਛਕ ਕੇ ਬੇਈਮਾਨੀਆਂ ਕਰੀ ਜਾਵਾਂ, ਮੈਨੂੰ ਲਾਇਸੈਂਸ ਮਿਲ ਗਿਆ। ਨਹੀਂ, ਵਿਹਾਰ ਇਹੋ ਜਿਹਾ ਬਣਾ ਕੇ ਜਾਓ ਜਦੋਂ ਅਸੀਂ ਦੁਨੀਆ ਤੋਂ ਜਾਈਏ। ਮੈਂ ਇੱਕ ਬੇਨਤੀ ਕਰਦਾ ਹੁੰਨਾ ਕਿ ਇਹਦਾ ਮੰਨ ਲਓ ਪਿਤਾ ਚੜ੍ਹਾਈ ਕਰ ਗਿਆ, ਤੁਸੀਂ ਉਹਦੇ ਦੋਸਤਾਂ ਮਿੱਤਰਾਂ ਨੂੰ ਪੁੱਛੋ ਸਾਡੇ ਡੈਡੀ ਨੇ ਕਿਹਦਾ ਪੈਸਾ ਦੇਣਾ ਤੇ ਨਹੀਂ ਸੀ। ਲੈਣ ਬਾਰੇ ਪੁੱਛਿਓ ਨਾ ਪੁੱਛਿਓ, ਦੇਣ ਬਾਰੇ ਜ਼ਰੂਰ ਪੁੱਛਿਓ।